ਭਰੇ ਪਿੰਡ ਵਾਲੇ ਗੀਤਕਾਰ ਦੀ ਕਲਮ ਚ ਫੁੱਟ ਗਏ ਨਸੀਬ ਨੀ।
ਸ਼ਰਮਾ ਗਈ ਕੁੜੀ, ਸ਼ਰਮਾ ਗਈ।
ਭਰੇ ਪਿੰਡ ਵਾਲੇ ਗੀਤਕਾਰ ਦੀ ਕਲਮ ਦੇ ਫੁੱਟ ਗਏ ਨਸੀਬ ਨੀ। ਮੁੰਡਾ ਨੀ ਸਰਬਜੀਤ ਬੁੱਗਿਆਂ ਦਾ, ਹੋ ਕੇ ਸਾਥੋਂ ਲੈ ਗਿਆ ਪਿਆਰ ਨੀ। ਕਰ ਦੇਣਗੇ ਸਾਥੋਂ ਲੈ ਕੇ ਹੰਝੂਆਂ ਦਾ ਹਾਰ ਨੀ।
ਅੱਜ ਆਪਾਂ ਆਏ ਹੋਏ ਖੇਤਾਂ ਵਿੱਚ ਸਰੋਂ ਕੱਢਣ।
ਦੱਸ ਕੀ ਕਰੀਬ ਯਾਰ ਦੇਣਗੇ, ਸਾਥੋਂ ਲੈ ਕੇ ਹੰਝੂਆਂ ਦਾ ਹਾਰ ਨੀ।
ਅੱਜ ਇਹ ਆਇਆ ਸਾਡਾ ਹੱਲਾ ਸੁਣ।
ਵਿਆਹ ਵਾਲੇ ਦਿਨ ਦੱਸ ਸੱਜਣਾ।
ਬਸ ਹੋਰ ਠੀਕ।
ਦੂਜੀ ਵੀ ਲਾਓ। ਦੂਜੀ ਕਿੱਥੇ ਆ? ਨਹੀਂ, ਇਹਦੇ ਉੱਤੇ ਡਬਲ ਕਰ ਲਓ ਜਾਂ ਜਿਹੜਾ ਪਾਟਾ। ਨਹੀਂ, ਇਹਦੇ ਉੱਤੇ ਕਰ ਲਓ। ਹੁਣ ਹੈ ਕਿੰਨਾ ਕੁ ਰਹਿ ਗਿਆ? ਦੋ ਵਾਰੀ ਸੁੱਟੋ ਤੇ ਚਲੋ ਉੱਤੋਂ ਦੀ ਟਰੈਕਟਰ ਲੰਘਾਓ ਤੇ ਚੱਲ ਕੰਮ ਨਿਬੜਨਾ। ਆਹੋ, ਬਾਕੀ ਸਾਰਾ ਕੰਮ ਨਿਬੜ ਗਿਆ। ਦੋ ਵਾਰੀ ਸੁੱਟਦੇ ਆ, ਛੇਤੀ ਛੇਤੀ ਹੋਊਗਾ ਨਾ ਇਹ। ਅੱਜ ਧੁੱਪ ਵੀ ਬੜੀ ਲੱਗਣੀ ਜੇ।
ਚੱਲ ਬੋਰੇ ਦੇ ਲੈਂਦੇ ਥੱਲੇ ਫੇਰ ਲੈਨੇ ਆ।
ਇਹਦੇ ਉੱਤੋਂ ਦੀ ਲੰਘਾਉਣਾ ਟਰੈਕਟਰ। ਤਾਂ ਉਦੋਂ ਦੀ ਹੀ ਜਿਹੜੀ ਵੱਢੀ ਸਰੋਂ ਇਹ ਰਹਿ ਗਈ ਸਾਡੀ ਕੱਢਣ ਵਾਲੀ। ਉਧਰ ਆਪਾਂ ਹੜੰਬੇ ਨਾਲ ਕਢਵਾ ਲਈ ਸੀ ਤੇ ਇਹ ਵਾਲੇ ਜਿਹੜੇ ਹੜੰਬਾ ਆਇਆ ਨਹੀਂ ਆ, ਤੇ ਇਹ ਅੱਜ ਸਾਨੂੰ ਆਪ ਕੱਢਣੀ ਪੈਣੀ ਆ। ਇਹਦੇ ਉੱਤੇ ਰੱਖ ਕੇ ਹੁਣ ਤਰਪਾਲ ਤੇ ਤੇ ਮੁੜ ਕੇ ਉੱਤੇ ਟਰੈਕਟਰ ਲੰਘਾ ਦੇਣੀ। ਤਾਂ ਅੱਜ ਮੌਸਮ ਫੇਰ ਖਰਾਬ ਹੈ, ਇਸ ਕਰਕੇ ਅਸੀਂ ਜਿਹੜੇ ਨਾ ਹੁਣ ਜਲਦੀ ਜਲਦੀ ਨਿਆਣੇ ਨਿਊਣੇ ਲਾ ਕੇ ਡਏ ਆ ਕਰਨ। ਉਧਰ ਸਾਡਾ ਨਿਬੜ ਗਿਆ ਕੰਮ। ਦੁਪਹਿਰਾਂ ਦਾ ਖਾਣੇ ਦਾ ਟਾਈਮ ਹੋ ਗਿਆ ਤੇ ਸਾਡੀ ਰੋਟੀ ਹੁਣ ਲੈਣ ਗਏ ਆ। ਆਪਾਂ ਮੀਆਂ ਬੀਵੀ ਦੋਵੇਂ ਜਾਣੇ ਹੁਣ ਖੇਤਾਂ ਵਿੱਚ, ਤੇ ਮੈਨੂੰ ਫੁੱਲ ਨੀਂਦ ਆਉਣ ਡਈ ਆ, ਜਿਹੜੀਆਂ ਅੱਖਾਂ ਬਿਲਕੁਲ ਮਿਟਣ ਡੀਆਂ ਵੀ ਦੁਪਹਿਰਾਂ ਦੀ। ਜੋ ਹੁਣ ਰੋਟੀ ਵੀ ਪੈਲੀ 'ਚ ਹੀ ਖਾਣੀ ਆ। ਦਸ ਮਿੰਟ ਇੱਥੇ ਲੇਟ ਜਾਣਾ, ਆਰਾਮ ਕਰ ਲੈਣਾ ਬਸ। ਬਹੁਤ ਬਹੁਤ ਨੇ ਕੰਮ ਕਰਵਾਇਆ। ਦੋ ਕਨਾਲਾਂ ਦੀ ਸਰ੍ਹੋਂ ਜਿਹੜੀ ਝਾੜੀ ਗਈ ਆ ਤੇ ਦੋ ਕਨਾਲਾਂ ਦੀ ਰਹਿ ਗਈ ਆ ਜਿਹੜੀ ਝਾੜਨ ਵਾਲੀ, ਉਹ ਵੀ ਝਾੜ ਕੇ ਤੇ ਫਿਰ ਘਰ ਜਾਣਾ ਵਾ। ਤੇ ਹੁਣ ਇੱਥੇ ਖਾਵਾਂਗੇ ਰੋਟੀ। ਰੋਟੀ ਸਾਡੀ ਗਏ ਲੈਣ। ਦੋ ਮਿੰਟ ਇੱਥੇ ਆਰਾਮ ਕਰਕੇ ਫਿਰ ਲੱਗ ਜਾਣਾ। ਇਹ ਵਾਲਾ ਵਿਛਿਆ ਹੈ ਤੱਪੜ ਦਾ ਬੈੱਡ ਮੇਰਾ ਆਰਾਮ ਕਰਨ ਨੂੰ, ਬਿਊਟੀਫੁਲ ਬੈੱਡ। ਜ਼ਿਮੀਂਦਾਰਾਂ ਦੇ ਕੰਮ ਬਹੁਤ ਬਹੁਤ ਜਿਹੜੇ ਖਤਰਨਾਕ ਕੰਮ ਆ।
ਹਾਰਡ।
ਹਾਰਟ ਹਾਰਟ ਵਾਕਿਆ ਸੱਚੀ ਸਹੀ ਗੱਲ, ਹਾਰਟ ਬੰਦੇ ਬੁੱਢੀਆਂ ਨੂੰ ਵੀ ਖਪਾ ਮਾਰਦੇ ਆ। ਇੱਥੇ ਬੰਦਾ ਕੋਈ ਨਹੀਂ ਮਿਲਣ ਡਿਆ, ਦਿਹਾੜੀ ਤੇ ਵੀ ਬੰਦਿਆਂ ਨੂੰ ਕਿਹਾ ਪਰ ਕੋਈ ਨਹੀਂ ਮਿਲਿਆ। ਜੇ ਇਹ ਵੀ ਚੰਗਾ ਵੀ ਬੱਦਲ ਜਿਹੜਾ ਬੱਦਲ ਬੱਦਲ ਜਿਹਾ ਹੋਇਆ, ਜ਼ਿਆਦਾ ਧੁੱਪ ਨਹੀਂ ਲੱਗਣ ਡਈ। ਚਾਹੇ ਤੇ ਜੇ ਜ਼ਿਆਦਾ ਧੁੱਪ ਹੁੰਦੀ ਫਿਰ ਤਾਂ ਮਰ ਜਾਣਾ ਸੀ ਅਸੀਂ ਧੁੱਪੇ। ਹੁਣ ਮੈਂ ਦੋ ਮਿੰਟ ਆਰਾਮ ਕਰਕੇ ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ। ਜਦੋਂ ਤੱਕ ਰੋਟੀ ਲੈਣ ਗਏ ਉਦੋਂ ਤੱਕ ਮੈਂ ਆਰਾਮ ਕਰ ਲੈਣਾ ਦਸ ਮਿੰਟ।
ਲਈ ਜਾ ਕੁਰਕੁਰੇ ਦੀ ਨਾ ਨੀ ਕੋਈ ਹੋਰ ਦੇ ਦੇ।
ਹੋਰ ਦੇ ਕੇ
ਦਿੰਨਾ ਵਾ। ਚਲੋ ਖਾਓ ਖਾਓ ਖਾਓ।
ਖਾ ਖਾ ਕੁਰਕੁਰੇ ਦੀ ਕੋਈ ਨਾ ਨੀ। ਆਕੜ ਗਈ ਰੋਟੀ ਇੱਕ।
ਕਿਉਂ?
ਜੀ ਜੀ ਵੀਡੀਓ ਬਣਾ।
ਜੇ ਬੇੜ ਲਿਆਈਏ ਨਾ ਤੇ ਇਹ ਮਰ ਕੇ ਦਸ ਪੰਡਾਂ ਹੋਣੀਆਂ।
ਐ ਫੜ ਇੱਧਰ। ਕਿਹੜਾ ਕਿਹੜਾ ਨਿੱਕਾ ਨਿੱਕਾ ਦਾ?
ਆਹੋ।
ਇਹਨਾਂ ਨੇ ਕੁਛ ਹੋਣਾ।
ਨਾ ਨਾ, ਇੰਨੇ ਕਰ ਲੈਣ, ਵੱਡੇ ਨੇ ਜਿਆਦਾ ਲੰਬ ਪਾਉਣੀ।
ਚੋਲ ਲੈ ਲਾ।
ਟਰਾਲੀ ਨਾਲ ਗਈਆਂ ਰੋਟੀਆਂ।
ਕਿੰਨੇ? ਲਓ ਜੀ, ਇਹ ਸਾਰੀ ਸਰ੍ਹੋਂ ਜਿਹੜੀ ਕੱਢ ਕੇ ਲਿਆ ਕੇ ਛੱਟ ਕੇ ਛਾਣ ਛੱਟ ਲਈ ਆ ਤੇ ਕੁਛ ਜਿਹੜੀ ਰੱਖ ਲਾਂਗੇ ਆਪਾਂ ਤੇਲ ਵਾਸਤੇ ਤੇ ਕੁਛ ਵੇਚ ਦਾਂਗੇ। ਬਹੁਤ ਜ਼ਿਆਦਾ ਮਿਹਨਤ ਆ ਤੇ ਬੰਦੇ ਨਹੀਂ ਮਿਲਦੇ ਹੈਗੇ। ਥੋੜ੍ਹੀ ਹਰੰਬੇ ਨਾਲ ਕਤਰਾਈ ਸੀ ਤੇ ਥੋੜ੍ਹੀ ਫਿਰ ਆਪ ਟਰੈਕਟਰ ਦੇ ਨਾਲ ਗਾਹੀ ਤੇ ਇਹ ਵਾਲੀ ਜਿਹੜੀ ਸਾਰੀ ਪੱਖੇ ਨਾਲ ਡਾ ਡਾ ਕੇ ਤੇ ਬੋਰਿਆਂ 'ਚ ਪਾ ਕੇ ਰੱਖੀ ਹੋਈ ਆ ਤੇ ਕੁਛ ਆਪਣੇ ਤੇਲ ਲਈ ਰੱਖ ਲਾਂਗੇ ਤੇ ਕੁਛ ਗਾੜੀ ਸੇਲ ਕਰ ਦਾਂਗੇ। ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ ਕੰਮ ਹਰ ਦੇ ਵਿੱਚ ਤੇ ਕਰਨਾ ਵੀ ਚਾਹੀਦਾ। ਚਲੋ ਕਦੀ ਕਦਾਈ ਖੇਤਾਂ ਵਿੱਚ ਕੰਮ ਕਰਨ ਦੇ ਨਾਲ ਨਾ ਮਜ਼ਾ ਵੀ ਆਉਂਦਾ ਤੇ ਸਿਹਤ ਵੀ ਠੀਕ ਠਾਕ ਰਹਿੰਦੀ ਹੈ।